ਤਾਂ ਇਹ ਦੇਖੋ ਕਿ ਇਹ ਖਰੜ ਦਾ ਇੱਕ ਇਲਾਕਾ ਹੈਗਾ, ਰਿਹਾਇਸ਼ੀ ਇਲਾਕਾ ਹੈ, ਜਿੱਥੇ ਬਹੁਤ ਸਾਰੀਆਂ ਕਈ ਮੰਜ਼ਿਲਾ ਇਮਾਰਤਾਂ ਹੈਗੀਆਂ ਔਰ ਇੱਥੇ ਬਲੈਕਆਊਟ ਦੇ ਚਲਦਿਆਂ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਵੀ ਸੀ ਕਿ ਬਲੈਕਆਊਟ ਕੀਤਾ ਜਾਣਾ, ਤਾਂ ਉਸ ਦੇ ਚਲਦਿਆਂ ਇੱਕਾ ਦੁੱਕਾ ਲਾਈਟਾਂ ਜ਼ਰੂਰ ਚੱਲਦੀਆਂ, ਕਿਉਂਕਿ ਬਹੁਤ ਸਾਰੇ ਲੋਕ ਅਣਜਾਣ ਵੀ ਹੁੰਦੇ ਨੇ, ਤਾਂ ਇੱਕਾ ਦੁੱਕਾ ਲਾਈਟਾਂ ਜ਼ਰੂਰ ਚੱਲ ਰਹੀਆਂ। ਪਰ ਜੇਕਰ ਤੁਸੀਂ ਓਵਰਆਲ ਦੇਖੋ, ਨਾਈਨਟੀ ਪਰਸੈਂਟ ਜਿਹੜੀਆਂ ਲਾਈਟਾਂ ਨੇ ਉਹ ਬੰਦ ਹੋ ਚੁੱਕੀਆਂ ਨੇ। ਇੱਕਾ ਦੁੱਕਾ ਲਾਈਟ ਜ਼ਰੂਰ ਚੱਲ ਰਹੀ ਹੈ। ਅੱਗੇ ਤੁਹਾਨੂੰ ਰੌਸ਼ਨੀ ਜਿਹੜੀ ਹੈ ਉਹ, ਕਿਉਂਕਿ ਹਾਲੇ ਪੂਰਾ ਹਨੇਰਾ ਨਹੀਂ ਹੋਇਆ, ਪੌਣੇ ਕੁ ਅੱਠ ਦਾ ਟਾਈਮ ਹੈ, ਪੂਰਾ ਹਨੇਰਾ ਨਹੀਂ ਹੋਇਆ, ਤਾਂ ਉਸ ਕਰਕੇ ਕੁਝ ਬੱਦਲ ਵੀ ਨੇ, ਇਸ ਕਰਕੇ ਕੁਝ ਤੁਹਾਨੂੰ ਨਜ਼ਰ ਜ਼ਰੂਰ ਆ ਰਿਹਾ ਹੋਵੇਗਾ ਔਰ ਕੈਮਰਾ ਵੀ ਥੋੜ੍ਹਾ ਕਲੈਰਿਟੀ ਦੇ ਨਾਲ ਚੀਜ਼ ਨੂੰ ਦਿਖਾਉਂਦਾ ਹੈ। ਪਰ ਜੇਕਰ ਅਸੀਂ ਨੰਗੀਆਂ ਅੱਖਾਂ ਦੇ ਨਾਲ ਦੇਖੀਏ ਤਾਂ ਸਾਰੀਆਂ ਸਾਰੀਆਂ ਲਾਈਟਾਂ ਦੇਖੋ, ਆਹ ਦੇਖੋ, ਇਹ ਸਾਡੀ ਸੁਸਾਇਟੀ ਹੈ ਔਰ ਇਹ ਸਾਰੀ ਦੀ ਸਾਰੀ ਬਲੈਕ ਆਊਟ ਕਰ ਦਿੱਤੀ ਗਈ ਹੈ, ਸਾਰੇ ਪਾਸੋਂ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਨੇ। ਪ੍ਰਸ਼ਾਸਨ ਨੇ ਤਾਂ ਜਿਹੜਾ ਕੱਟ ਕੀਤੀ ਹੈ ਲਾਈਟ, ਪਰ ਇੱਥੋਂ ਸੁਸਾਇਟੀ ਨੇ ਵੀ ਆਪਣੀ ਜ਼ਿੰਮੇਵਾਰੀ ਸਮਝਦਿਆਂ ਸਾਰੇ ਕਨੈਕਸ਼ਨ ਜਿਹੜੇ ਨੇ ਉਹ ਬੰਦ ਕਰ ਦਿੱਤੇ ਆ। ਔਰ ਇਹ ਬਲੈਕ ਆਊਟ ਦਾ ਜੋ ਇਹ ਟ੍ਰੇਨਿੰਗ ਮੁਹਿੰਮ ਹੈ ਇੱਕ, ਇਸ ਨੂੰ ਟ੍ਰੇਨਿੰਗ ਕਹਿ ਸਕਦੇ ਹੋ ਤੁਸੀਂ ਕਿ ਇਹ ਇੱਕ ਪ੍ਰੈਕਟਿਸ ਦਿੱਤੀ ਜਾ ਰਹੀ ਹੈ ਲੋਕਾਂ ਨੂੰ ਕਿ ਜੇਕਰ ਕੋਈ ਐਸੀ ਸਿਚੁਏਸ਼ਨ ਬਣਦੀ ਵੀ ਹੈ ਤਾਂ ਤੁਸੀਂ ਕਰਨਾ ਕੀ ਹੈ। ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਇੱਕਾ ਦੁੱਕਾ ਲੋਕ ਨੇ ਜਿਹੜੇ, ਕਿਉਂਕਿ ਇੱਧਰ ਇਨਵਰਟਰ ਹੋਣਗੇ, ਬਕਾਇਦਾ ਤੌਰ 'ਤੇ ਐਡਵਾਈਜ਼ਰੀ ਹੈ ਕਿ ਜਿੱਥੇ ਇਨਵਰਟਰ ਨੇ ਉਹਨਾਂ ਨੇ ਇਨਵਰਟਰ ਆਪਣੀ ਜ਼ਿੰਮੇਵਾਰੀ ਨਾਲ ਬੰਦ ਕਰਨੇ ਆ, ਜਿੱਥੇ ਸੋਲਰ ਲਾਈਟ ਆ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਦੇ ਨਾਲ ਉਹ ਸੋਲਰ ਲਾਈਟ ਬੰਦ ਕਰਨੀ ਹੈ, ਔਰ ਜੇਕਰ ਕੋਈ ਲੜੀਆਂ ਲੱਗੀਆਂ ਨੇ ਉਹਨਾਂ ਨੇ ਆਪਣੀ ਉਹਨਾਂ ਦੇ ਨਾਲ ਬੰਦ ਕਰਨੀ ਹੈ। ਇੱਕ ਬਿਲਡਿੰਗ ਮੈਂ ਤੁਹਾਨੂੰ ਦਿਖਾਉਣਾ ਇੱਧਰਲੇ ਪਾਸੇ, ਇਹ ਬਹੁ ਮੰਜ਼ਿਲਾ ਇਮਾਰਤ ਹੈ ਜਿਸ 'ਤੇ ਉੱਪਰ ਲਾਈਟ ਲੱਗੀ ਹੁੰਦੀ ਹੈ। ਇਹ ਵੀ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਤੱਕ ਪਹੁੰਚ ਕਰਕੇ ਬੰਦ ਕਰਵਾ ਸਕਦਾ ਹੈ। ਪਰ ਫਿਲਹਾਲ ਲੋਕ ਜਿਹੜੇ ਨੇ ਉਹ ਅਵੇਅਰ ਹੈ ਔਰ ਪ੍ਰਸ਼ਾਸਨ ਦਾ ਸਾਥ ਪੂਰਾ ਦੇ ਰਹੇ ਹੈ।